DainikSavera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਭਾਰਤੀ ਸੈਨਾ ਇੱਕ ਵਾਰ ਫਿਰ ਤੋਂ, ਭਾਰਤੀ ਜਲ ਸੈਨਾ ਇੱਕ ਵਾਰ ਫਿਰ ਤੋਂ ਇਨਸਾਨੀਅਤ ਦੀ ਇੱਕ ਅਨੋਖੀ ਮਿਸਾਲ ਪੈਦਾ ਕੀਤੀ ਹੈ, ਜਿਸ ਦੇ ਵਿੱਚ ਦੁਸ਼ਮਣ ਦੇ ਲਈ ਦੇਵਦੂਤ ਬਣ ਕੇ ਉਹ ਸਮੁੰਦਰ ਦੇ ਵਿੱਚ ਉਤਰੀ ਔਰ ਦੁਸ਼ਮਣ ਦੇ ਜਿਹੜੇ ਸਾਥੀ ਸੀ, ਦੁਸ਼ਮਣੀ ਸਾਥੀ ਸੀ, ਉਹਨਾਂ ਦੀ ਜਾਨ ਬਚਾਈ ਹੈ। ਭਾਰਤੀ ਜਲ ਸੈਨਾ ਨੇ ਇੱਕ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ J E E, NEET, U P S C ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਭਾਰਤੀ ਜਲ ਸੈਨਾ ਨੇ ਇੱਕ ਵਾਰ ਫਿਰ ਆਪਣੀ ਹਿੰਮਤ ਤੇ ਇਨਸਾਨੀਅਤ ਦਾ ਪ੍ਰਦਰਸ਼ਨ ਕੀਤਾ ਹੈ। ਮੁੰਬਈ ਤੋਂ ਦੋ ਸੌ ਨੌਟੀਕਲ ਮੀਲ ਦੂਰ, ਨੌਟੀਕਲ ਤੁਸੀਂ ਸੋਚ ਰਹੇ ਹੋਵੋਗੇ ਕਿ ਨੌਟੀਕਲ ਕਿਉਂ ਕਿਹਾ ਜਾ ਰਿਹਾ ਹੈ। ਦੋ ਸੌ ਨੌਟੀਕਲ ਮੀਲ ਦੂਰ ਮਤਲਬ ਜਿਹੜੀ ਆਮ ਜਿਹੜੀ ਦੂਰੀ ਅਸੀਂ ਨਾਪਦੇ ਹਾਂ ਸੜਕ ਦੇ ਰਾਹੀਂ, ਉਸ ਦੂਰੀ ਤੇ ਜਿਹੜੀ ਸਮੁੰਦਰੀ ਦੂਰੀ ਹੁੰਦੀ ਹੈ ਉਸ ਦੇ ਨਾਲੋਂ ਥੋੜ੍ਹੀ ਵੱਧ ਹੁੰਦੀ ਹੈ। ਇਸ ਕਰਕੇ ਉਸ ਦੂਰੀ ਨੂੰ ਨੌਟੀਕਲ ਮੀਲ ਦੂਰ ਕਿਹਾ ਜਾਂਦਾ ਹੈ ਕਿ ਨੌਟੀਕਲਾਂ ਦੇ ਵਿੱਚ ਉਹ ਗਿਣੀ ਜਾਂਦੀ ਹੈ। ਇਸ ਕਰਕੇ ਮੁੰਬਈ ਤੋਂ ਦੋ ਸੌ ਨੌਟੀਕਲ ਮੀਲ ਦੂਰ ਚੀਨੀ ਜਹਾਜ਼ ਦਾ ਇੱਕ ਮਲਾਹ ਜ਼ਖਮੀ ਹੋ ਗਿਆ। ਭਾਰਤੀ ਜਲ ਸੈਨਾ ਨੂੰ ਝੋਂਗ ਸ਼ਾਨ ਮੇਨ ਨਾਮ ਦੇ ਜਹਾਜ਼ ਤੋਂ ਮਦਦ ਦੀ ਬੇਨਤੀ ਮਿਲੀ ਸੀ। ਜਲ ਸੈਨਾ ਨੇ ਤੁਰੰਤ ਉਸ ਦੀ ਮਦਦ ਕੀਤੀ। ਭਾਰਤੀ ਜਲ ਸੈਨਾ ਦੇ ਹੈਲੀਕਾਪਟਰ ਨੇ ਸਮੁੰਦਰੀ ਬਚਾਅ coordination centre M R C C ਦੇ ਨਿਰਦੇਸ਼ਾਂ ਤੇ ਮਲਾਹ ਨੂੰ ਸੁਰੱਖਿਅਤ ਪਹੁੰਚਾਇਆ। ਸੋ ਜਲ ਸੈਨਾ ਨੇ ਕਿਹਾ ਕਿ ਸਮੁੰਦਰੀ ਬਚਾਅ ਤਾਲਮੇਲ ਕੇਂਦਰ ਮੁੰਬਈ ਨੂੰ ਇੱਕ ਸੂਚਨਾ ਮਿਲੀ ਸੀ ਕਿ ਮੁੰਬਈ ਤੋਂ ਦੋ ਸੌ ਸਮੁੰਦਰੀ ਮੀਲ, ਲਗਭਗ ਤਿੰਨ ਸੌ ਸੱਤਰ ਕਿਲੋਮੀਟਰ ਦੂਰ ਕਾਰਗੋ ਜਹਾ ਜਹਾਜ਼ ਜਿਹੜਾ ਹੈ ਝੋਂਗ ਸ਼ਾਨ ਮੇਨ ਤੋਂ ਦੁਖਦਾਈ ਸੰਦੇਸ਼ ਮਿਲਿਆ। ਉਹਨਾਂ ਕਿਹਾ ਕਿ ਸੰਦੇਸ਼ ਦੇ ਵਿੱਚ ਦੱਸਿਆ ਗਿਆ ਕਿ ਇਕਵੰਜਾ ਸਾਲਾ ਚੀਨੀ ਮਲਾਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਸੀ ਅਤੇ ਬਹੁਤ ਖੂਨ ਵਹਿ ਰਿਹਾ ਸੀ ਅਤੇ ਉਸ ਨੂੰ ਤੁਰੰਤ ਸੁਰੱਖਿਆ ਸਥਾਨਾਂ ਤੇ ਲਿਜਾਣ ਦੀ ਬੇਨਤੀ ਕੀਤੀ ਗਈ ਸੀ। ਸੋ ਮੈਡੀਕਲ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਇੱਕ ਮੰਗ ਰਹੇ ਹੈਲੀਕਾਪਟਰ ਨੂੰ ਭਾਰਤੀ ਜਲ ਸੈਨਾ ਏਅਰ ਸਟੇਸ਼ਨ ਆਈਐਨਐਸ ਸ਼ਿਕਰਾ ਤੋਂ ਪੰਜ ਵੱਜ ਕੇ ਪੰਜਾਹ ਮਿੰਟ ਤੇ ਰਵਾਨਾ ਕੀਤਾ ਗਿਆ ਸੀ। ਚੁਣੌਤੀਪੂਰਨ ਸਥਿਤੀਆਂ ਦੇ ਬਾਵਜੂਦ ਮਰੀਜ਼ ਨੂੰ ਜਹਾਜ਼ ਦੇ ਪੁਲ ਵਿੰਗ ਤੋਂ ਸਫਲਤਾਪੂਰਵਕ ਏਅਰਲਿਫਟ ਕੀਤਾ ਗਿਆ ਸੀ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਜਾ ਕੇ ਉਹ ਜਦੋਂ ਮਲਾਹ ਉਹਨਾਂ ਦਾ ਬਿਮਾਰ ਹੋ ਗਿਆ ਤੇ ਭਾਰਤੀ ਸੈਨਾ ਨੇ ਜਾਂਬਾਜ਼ੀ ਦਿਖਾਈ ਔਰ ਉਸ ਨੂੰ ਸੁਰੱਖਿਅਤ ਬਾਹਰ ਕੇ ਬਾਹਰ ਕੱਢ ਕੇ ਲੈ ਕੇ ਆਂਦਾ ਔਰ ਸਮੁੰਦਰ ਦੇ ਵਿਚਕਾਰ Navy ਨੇ ਦੁਸ਼ਮਣ ਦੀ ਜਿਸ ਤਰੀਕੇ ਦੇ ਨਾਲ ਇਹ ਜਾਨ ਬਚਾਈ ਹੈ, ਇਹ ਇਹ ਦਰਸਾਉਂਦਾ ਹੈ ਕਿ ਭਾਰਤੀ ਭਾਰਤੀ ਜਿਹੜੀ ਸੈਨਾ ਹੈ, ਉਹ ਚਾਹੇ ਜਲ ਸੈਨਾ ਹੋਏ, ਥਲ ਸੈਨਾ ਹੋਏ, ਕੁਛ ਵੀ ਹੋਏ, ਉਹਦੇ ਵੱਲੋਂ ਉਹਦੇ ਵੱਲੋਂ ਹਰ ਵਾਰ ਹਰ ਵਾਰ ਇੱਕ ਜਿੱਥੇ ਵੀ ਉਹਨਾਂ ਨੂੰ ਚੁਣੌਤੀ ਮਿਲਦੀ ਆ, ਉਸ ਚੁਣੌਤੀ ਦੇ ਨਾਲ ਲੜਨ ਦੇ ਲਈ ਜਿੱਥੇ ਆਪ ਉਹ ਆਪ ਉਹ ਜਾ ਕੇ ਖੜੇ ਹੁੰਦੇ ਨੇ, ਉੱਥੇ ਦੁਸ਼ਮਣ ਦੀ ਦੁਸ਼ਮਣ ਦੀ ਜਾਨ ਬਚਾਉਣ ਦੇ ਲਈ ਵੀ ਹਮੇਸ਼ਾ ਭਾਰਤੀ ਨੇ ਜਿਹੜੀ ਸਮੁੰਦਰੀ ਸੈਨਾ ਹੈ, ਉਹ ਹਮੇਸ਼ਾ ਮੌਜੂਦ ਰਹਿੰਦੀ ਹੈ। ਔਰ ਇੱਕ ਵਾਰ ਫਿਰ ਤੋਂ ਚੀਨੀ ਮਲਾਹ ਦੀ ਜਾਨ ਬਚਾ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਦੇਵਦੂਤ ਭਾਰਤੀ ਜਲ ਸੈਨਾ ਹਮੇਸ਼ਾ ਹਰੇਕ ਦੇਸ਼ ਦੇ ਲਈ, ਹਰੇਕ ਭਾਰਤੀ ਗੁਆਂਢੀ ਦੇਸ਼ ਦੇ ਲਈ ਦੇਵਦੂਤ ਬਣ ਕੇ ਸਮੁੰਦਰ ਦੇ ਵਿੱਚ ਉਤਰਦੀ ਰਹੇਗੀ। ਔਰ ਇਸ ਇਸ ਜਹਾਜ਼ ਦੇ ਵਿੱਚ ਉਤਰ ਕੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਭਾਰਤ ਹਮੇਸ਼ਾ ਤੋਂ ਹੀ ਆਪਣੇ ਗੁਆਂਢੀ ਮੁਲਕਾਂ ਦੀ ਹਰ ਤਰੀਕੇ ਦੀ ਰੱਖਿਆ ਕਰਨ ਦੇ ਲਈ ਉਹਨਾਂ ਦੇ ਨਾਲ ਖੜਾ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।